ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ CLEARANCE SALE ਦੇ ਸੂਟ ਨੇ ਮੇਰੇ ਕੋਲੇ, ਜਾਮ COTTON ਦੇ ਸੂਟ ਨੇ, ਸਾਰੇ ਦੇ ਸਾਰੇ ਪਿਓਰ ਦੁਪੱਟੇ ਦੇ ਸੂਟ ਨੇ ਜੀ। ਤੁਸੀਂ ਪਹਿਲਾਂ ਲਿੱਤੇ ਹੋਏ ਨੇ, ਮਹਿੰਗੇ ਸੂਟ ਸੀਗੇ, ਬਾਰਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ ਵਾਲੇ ਸੂਟ ਨੇ। ਮੈਂ ਅੱਜ ਬਹੁਤ ਘੱਟ ਭਾਅ ਦੇ ਸੂਟ ਦੇ ਰਿਹਾ। ਵੀਡੀਓ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਹਾਂ, ਜੇ ਮੇਰੀ ਵੀਡੀਓ ਚੰਗੀ ਲੱਗੇ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਨਵੇਂ ਕਸਟਮਰ ਜਿਹੜੇ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਜਾਮ COTTON ਕੱਪੜਾ ਅੱਜ ਤੁਹਾਨੂੰ ਮਿਲੂਗਾ। ਮੈਂ ਮਾਲ ਖਤਮ ਕਰਨ ਜਾ ਰਿਹਾ। ਇੱਕ ਸੂਟ ਮਿਲੂਗਾ ਜੀ ਨੌਂ ਸੌ ਰੁਪਏ ਦਾ। ਆ ਲਓ ਜੀ, ਨਾਲ ਬਾਟਮ ਮਿਲੂਗੀ ਜੀ, ਕੰਮ ਕੀਤਾ ਹੋਇਆ ਨਾਲ ਇਹਦੇ ਉੱਪਰ, ਔਰ ਨਾਲ ਦੁਪੱਟਾ ਮਿਲੂਗਾ ਜੀ, ਪਿਓਰ ਦਾ ਦੁਪੱਟਾ। ਇੱਕ ਸੂਟ ਨੌਂ ਸੌ ਰੁਪਏ ਦਾ ਜੀ। ਦੂਜਾ ਡਿਜ਼ਾਈਨ ਤੁਹਾਨੂੰ ਮੈਂ ਦਿਖਾਊਂਗਾ। ਇਹ ਇੱਕ ਇੱਕ ਦੋ ਦੋ ਸੂਟ ਨੇ, ਜਿਹਦੇ 'ਚ ਰੰਗ ਹੋਣਗੇ ਤੁਹਾਨੂੰ ਮੈਂ ਰੰਗ ਦਿਖਾ ਦੂੰਗਾ। ਪੀਸ ਚੈੱਕ ਕਰੋ ਜਰਾ ਪਹਿਲਾਂ। ਆ ਲਓ ਜੀ, ਬਹੁਤ ਸੋਹਣੇ ਸੋਹਣੇ ਸੂਟ ਨੇ ਸਾਰੇ। ਬਸ ਇਹ ਜਾਂਦੀ ਵਾਰ ਦੇ ਮੇਲੇ ਨੇ ਜੀ ਇਹ ਤੋਹਫੇ। ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਹੈ। ਇੱਕ ਸੂਟ ਮਿਲੂਗਾ ਨੌਂ ਸੌ ਰੁਪਏ ਦਾ, ਦੋ ਸੂਟ ਮਿਲਣਗੇ ਤੁਹਾਨੂੰ ਸਤਾਰਾਂ ਸੌ ਰੁਪਏ ਦੇ ਜੀ। ਵਰਕ ਕੀਤਾ ਹੋਇਆ ਪੂਰਾ ਡਿਜੀਟਲ ਪ੍ਰਿੰਟ ਹੈ ਜੀ, ਜਾਮ COTTON ਕੱਪੜਾ। ਬਹੁਤ ਸੋਹਣੇ ਖੂਬਸੂਰਤ ਸੂਟ ਨੇ, ਕੋਈ ਲਾਈਨਿੰਗ ਦੀ ਲੋੜ ਨਹੀਂ, ਪੂਰੀ ਲੈਂਥ ਦੇ ਸੂਟ ਆ। ਢਾਈ metre shirt, approximately bottom ਤਿੰਨ ਮੀਟਰ। ਦੁਪੱਟਾ ਦੇਖੋ ਨਾਲ ਡਿਜੀਟਲ ਪਿਓਰ ਦਾ ਦੁਪੱਟਾ। ਇੱਕ ਸੂਟ ਮਿਲੂਗਾ ਤੁਹਾਨੂੰ ਨੌਂ ਸੌ ਰੁਪਏ ਦਾ, ਦੋ ਸੂਟ ਮਿਲਣਗੇ ਜੀ ਸਤਾਰਾਂ ਸੌ ਰੁਪਏ ਦੇ। ਪੀਸ ਚੈੱਕ ਕਰੀ ਜਾਓ ਤੇ ਨਾਲ ਨਾਲ ਸਕਰੀਨਸ਼ਾਟ ਲਈ ਜਾਓ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਆਰੀ ਦਾ ਕੰਮ ਕੀਤਾ ਹੈ ਜੀ ਸਾਰਾ। ਨੇਵੀ ਬਲੂ ਕਲਰ ਦਾ ਪੀਸ ਆ। ਆ ਲਓ ਜੀ, ਨਾਲ ਬਾਟਮ, ਬਾਹਾਂ ਦੇ ਉੱਪਰ ਤੁਹਾਨੂੰ ਅਲੱਗ ਪ੍ਰਿੰਟ ਮਿਲੂਗਾ। ਆ ਲਓ ਜੀ, ਦੁਪੱਟਾ ਦੇਖੋ ਜਰਾ। ਹੁਣ ਗਰਮੀਆਂ ਦਾ ਮਾਲ ਆਪਾਂ ਨੇ ਹੁਣ ਸਾਰਾ ਖਤਮ ਕਰ ਦੇਣਾ, ਰੱਖਣਾ ਨਹੀਂ ਹੈਗਾ। ਆ ਲਓ, ਚੈੱਕ ਕਰੋ ਜੀ। ਹੁਣ ਅੱਗੇ ਸਰਦੀਆਂ ਦੇ ਮਾਲ ਆਉਣੇ ਸ਼ੁਰੂ ਹੋ ਜਾਣੇ ਨੇ। ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਹੈ, ਬਹੁਤ ਵਧੀਆ ਪੀਸ ਜੀ। ਰੇਟ ਰਹੂਗਾ ਸਿਰਫ ਇੱਕ ਸੂਟ ਨੌਂ ਸੌ ਰੁਪਏ ਦਾ ਜੀ, ਦੋ ਸੂਟ ਮਿਲਣਗੇ ਤੁਹਾਨੂੰ ਸਤਾਰਾਂ ਸੌ ਰੁਪਏ ਦੇ। ਨਿਓਨ ਸ਼ੇਡ ਦਾ ਪੀਸ ਹੈ ਜੀ, ਆਰੀ ਦਾ ਕੰਮ ਕੀਤਾ ਹੋਇਆ, ਡਿਜੀਟਲ ਪ੍ਰਿੰਟਿੰਗ ਹੈ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਸਾਰੀ ਸਾਰੀ। ਆ ਫਲਾਵਰ ਸਾਰੇ ਹਾਈਲਾਈਟ ਕੀਤੇ ਹੋਏ ਨੇ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਲਓ ਜੀ, ਪਿਓਰ ਦਾ ਦੁਪੱਟਾ। ਇਹ ਇੱਕ ਇੱਕ ਦੋ ਦੋ ਪੀਸ ਨੇ ਜੀ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ, ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਜੀ। ਆ ਲਓ ਜੀ, ਮਾਊਸ ਕਲਰ ਆ ਗਿਆ। ਪੀਸ ਚੈੱਕ ਕਰੋ ਜਰਾ, ਤੋਹਫੇ ਪੀਸ ਨੇ ਜੀ ਸਾਰੇ। ਆ ਲਓ, ਚੈੱਕ ਕਰੋ ਪੀਸ ਜੀ। ਵਰਕ ਦੇਖੋ ਕਿੱਡਾ ਸ਼ਾਨਦਾਰ ਕੀਤਾ ਹੋਇਆ ਸਾਰਾ, ਨਾਲ ਆਰੀ ਦਾ ਕੰਮ ਕੀਤਾ ਹੈ ਜੀ ਪੂਰੇ ਦਾ ਪੂਰਾ। ਡਾਇਮੰਡ ਦਾ ਗੰਦ ਦੇ ਨਾਲ ਸਾਰਾ ਲੱਗੇ ਹੋਏ ਨੇ ਜੀ, ਸਰੋਸਕੀ ਲੱਗੀ ਹੋਈ ਆ। ਰੇਟ ਇੱਕ ਸੂਟ ਨੌਂ ਸੌ ਜੀ, ਦੋ ਸੂਟ ਮਿਲਣਗੇ ਸਤਾਰਾਂ ਸੌ ਰੁਪਏ ਦੇ ਔਰ courier all over India free ਰਹੂਗਾ ਜੀ, ਕੋਈ ਐਕਸਟਰਾ ਚਾਰਜ ਨਹੀਂ। ਦੁਪੱਟਾ ਚੈੱਕ ਕਰੋ ਜਰਾ, ਪਿਓਰ ਦਾ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ। ਢਾਈ ਮੀਟਰ ਸ਼ਰਟ, ਬਾਟਮ ਮਿਲੂਗੀ ਜੀ ਅਪਰੋਕਸੀਮੇਟਲੀ ਤੁਹਾਨੂੰ ਤਿੰਨ ਮੀਟਰ ਦੀ ਜੀ। ਪੀਸ ਚੈੱਕ ਕਰੋ ਕਿੱਡੇ ਸ਼ਾਨਦਾਰ ਨਿਓਨ ਕਲਰ ਦਾ ਪੀਸ ਆ ਗਿਆ ਜੀ।
ਕਲਰ ਡਿਜ਼ਾਈਨ, ਬਾਹਾਂ ਦੇ ਉੱਪਰ ਤੁਹਾਨੂੰ ਅਲੱਗ ਪ੍ਰਿੰਟਿੰਗ ਮਿਲੂਗੀ ਜੀ। ਪ੍ਰਿੰਟਿੰਗ ਚੈੱਕ ਕਰੋ ਜਰਾ ਤੁਸੀਂ। ਜਾਮ COTTON ਸੂਟ ਦਾ ਕੱਪੜਾ ਜੀ। ਆ ਲਓ ਜੀ ਬਾਟਮ, ਢਾਈ ਮੀਟਰ ਸ਼ਰਟ ਅਪਰੋਕਸੀਮੇਟਲੀ, ਬਾਟਮ ਮਿਲੂਗੀ ਤਿੰਨ ਮੀਟਰ ਤੇ ਪਿਓਰ ਦਾ ਦੁਪੱਟਾ ਮਿਲੂਗਾ ਤੁਹਾਨੂੰ ਪੂਰਾ ਲੰਬਾ ਚੌੜਾ ਡਿਜੀਟਲ ਦੁਪੱਟਾ। ਇੱਕ ਸੂਟ ਮਿਲੂਗਾ ਜੀ ਤੁਹਾਨੂੰ ਨੌਂ ਸੌ ਰੁਪਏ ਦਾ ਤੇ ਦੋ ਸੂਟ ਮਿਲਣਗੇ ਸਤਾਰਾਂ ਸੌ ਰੁਪਏ ਦੇ। ਕੋਰੀਅਰ ਦਾ ਖਰਚਾ ਕੋਈ ਨਹੀਂ। ਆ ਲਓ, ਚੱਕੋ ਪੀਸ। ਪਤਾ ਨਹੀਂ ਕਿੰਨਾ ਕੁ ਮਾਲ ਵੇਚਿਆ ਜੀ। ਪੀਸ ਲਾਸਟ ਪੀਸ ਨੇ ਸਾਰੇ ਇਹ। ਜਾਮ COTTON ਕੱਪੜਾ, ਨਾਲ ਆਰੀ ਦਾ ਕੰਮ ਕੀਤਾ ਹੋਇਆ, ਖੂਬਸੂਰਤ ਘੇਰਾ ਬਣਾਇਆ ਹੋਇਆ, ਡਿਜੀਟਲ ਪ੍ਰਿੰਟਿੰਗ ਹੈ ਜੀ। ਆ ਨਾਲ ਲਓ ਜੀ, ਪਿਓਰ ਦਾ ਮਿਲੂਗਾ ਜੀ ਦੁਪੱਟਾ। ਤੁਹਾਨੂੰ ਮੈਂ ਮਸਲੀਨ ਦੁਪੱਟੇ ਵਾਲੇ ਵੀ ਸੂਟ ਦਿਖਾਊਂਗਾ ਇਹਨੂੰ ਨਾਲ ਨਾਲ। ਆ ਲਓ ਪੀਸ ਚੈੱਕ ਕਰੋ, ਪਿਓਰ ਦਾ ਦੁਪੱਟਾ। ਰੇਟ ਉਹੀ ਰਹੂਗਾ ਜੀ। ਕਲਰ ਚੈੱਕ ਕਰੋ, ਇਹਦੇ ਵਿੱਚ ਇੱਕ ਕਲਰ ਮਿਲੂਗਾ ਜੀ ਫਰੋਜ਼ੀ ਰੰਗ ਹੈ ਜੀ, ਤੇ ਇੱਕ ਕਲਰ ਮਿਲੂਗਾ ਜੀ ਸੀ ਗ੍ਰੀਨ ਕਲਰ ਜੀ, ਤੇ ਇੱਕ ਕਲਰ ਤੁਹਾਨੂੰ ਮਿਲੂਗਾ ਜੀ, ਆਹ ਦੇਖੋ ਕਿੱਡਾ ਸੋਹਣਾ ਕਰੀਮ ਰੰਗ ਜੀ। ਬਹੁਤ ਵਧੀਆ ਰੰਗ ਨੇ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਸਿੰਗਲ ਪੀਸ ਹੈ ਜੀ, ਇੱਕ ਜਾਂ ਦੋ ਹੀ ਪੀਸ ਬਚੇ ਆ ਜੀ। ਕਢਾਈ ਵਾਲੇ ਸੂਟ ਨੇ, ਮਹਿੰਗੇ ਸੂਟ ਹੈ ਜੀ ਸਾਰੇ ਇਹ। ਆਲ ਓਵਰ ਪੰਜ ਮੀਟਰ ਸੂਟ ਹੈ ਜੀ। ਘੇਰੇ ਦੇ ਉੱਪਰ ਕਢਾਈ ਚੈੱਕ ਕਰੋ। ਇੱਕ ਸੂਟ ਨੌਂ ਸੌ ਦਾ ਜੀ, ਦੋ ਸੂਟ ਮਿਲਣਗੇ ਸਤਾਰਾਂ ਸੌ ਰੁਪਏ ਦੇ। ਪੀਸ ਇਹ ਦੋ ਬਚਦੇ ਆ ਜੀ, ਦੋਨੇ ਸਤਾਰਾਂ ਸੌ ਦੇ ਦੇ ਦੇਣੇ ਨੇ ਆਪਾਂ ਨੇ ਅੱਜ। ਆ ਲਓ, ਦੁਪੱਟਾ ਚੈੱਕ ਕਰੋ ਜਰਾ, ਸਟਾਈਲਿਸ਼ ਦੁਪੱਟਾ ਬਣਿਆ ਹੋਇਆ, ਲੈਸ ਵਰਕ ਕੀਤਾ ਹੋਇਆ ਦੁਪੱਟੇ ਉੱਤੇ, ਪਿਓਰ ਦਾ ਦੁਪੱਟਾ। ਇੱਕ ਕਲਰ ਵਿੱਚ ਮਿਲੂਗਾ ਜੀ ਲਵੈਂਡਰ ਸ਼ੇਡ। ਦੋ ਰੰਗ ਨੇ, ਦੋਨੇ ਰੰਗ ਬਹੁਤ ਸੋਹਣੇ ਰੰਗ ਨੇ ਜੀ। ਦੋਨੇ ਸੂਟ ਸਤਾਰਾਂ ਸੌ ਰੁਪਏ ਦੇ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, COTTON ਦਾ ਸੂਟ ਹੈ ਜੀ, ਪਿਓਰ COTTON. ਕਿਆ ਬਾਤ ਹੈ! ਪੀਸ ਚੈੱਕ ਕਰੋ ਜਰਾ, ਲਾਈਟ ਗ੍ਰੇ ਜਿਹਾ ਰੰਗ ਆ, ਸਾਰਾ ਨੋਟ ਵਰਕ ਦਾ ਕੰਮ ਕੀਤਾ ਹੈ ਜੀ ਪੂਰੇ ਦਾ ਪੂਰਾ। ਦੋਨੇ ਉੱਪਰ ਵੀ ਫਲਾਵਰ ਦੇ, ਥੱਲੇ ਵੀ ਫਲਾਵਰ ਦੇ, ਨੋਟ ਦਾ ਕੰਮ ਕੀਤਾ ਹੋਇਆ। ਤੇ ਨਾਲ ਆ ਲਓ ਜੀ ਬਾਟਮ, ਲਾਈਟ ਗ੍ਰੇ ਜਿਹਾ ਕਲਰ ਆ ਤੇ ਨਾਲ ਦੁਪੱਟਾ ਮਿਲੂਗਾ ਜੀ ਪਿਓਰ ਦਾ ਦੁਪੱਟਾ। ਆਹ ਲੈ ਲਓ ਜਿਹੜੇ ਸੂਟ ਲੈਣੇ ਨੇ, ਫਿਰ ਅਗਲੇ ਸਾਲ ਮਿਲਣਗੇ ਇਦਾਂ ਦੇ ਸੂਟ। ਆ ਲਓ ਜੀ, ਔਰ ਮਹਿੰਗੇ ਮਿਲਣਗੇ ਸਾਰੇ, ਬਾਰਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ ਚ ਪਿਓਰ ਦਾ ਦੁਪੱਟਾ, ਉਹ ਵੀ ਡਿਜੀਟਲ ਦੁਪੱਟਾ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਪਿਓਰ COTTON. ਆ ਲਓ ਜੀ, ਦੇਖੋ ਪੀਸ, ਲਾਈਟ ਸਕਿਨ ਜਿਹਾ ਸ਼ੇਡ ਆ। ਪ੍ਰਿੰਟਿੰਗ ਚੈੱਕ ਕਰੋ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ ਜੀ। ਨਾਲ ਸਾਰਾ ਦੇਖੋ ਆਰੀ ਦਾ ਕੰਮ ਕੀਤਾ ਹੋਇਆ ਪੂਰੇ ਦਾ ਪੂਰਾ। ਆ ਲਓ ਜੀ ਬਾਟਮ, ਔਰ ਦੁਪੱਟਾ ਦਿਖਾਊਂਗਾ ਜੀ ਤੁਹਾਨੂੰ, ਲਾਜਵਾਬ ਦੁਪੱਟਾ। ਦੇਖੋ ਕਿੱਡਾ ਸੋਹਣਾ ਦੁਪੱਟਾ। ਇੱਕ ਸੂਟ ਨੌਂ ਸੌ ਜੀ, ਦੋ ਸੂਟ ਮਿਲਣਗੇ ਸਤਾਰਾਂ ਸੌ। ਦੁਪੱਟਾ ਚੰਗੀ ਤਰ੍ਹਾਂ ਦਿਖਾ ਦਿਓ ਜੀ, ਪੂਰਾ ਲੰਬਾ ਚੌੜਾ ਢਾਈ ਮੀਟਰ ਦੁਪੱਟਾ ਜੀ। ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ, ਪਿਓਰ ਮਸਲੀਨ ਦਾ ਦੁਪੱਟਾ ਨਾਲ ਇਹਦੇ, ਕੋਈ ਦੂਜਾ ਦੁਪੱਟਾ ਨਹੀਂ ਜੀ, ਪਿਓਰ ਮਸਲੀਨ ਦਾ ਦੁਪੱਟਾ। ਇਹਦੇ 'ਚ ਇੱਕ ਕਲਰ ਤੁਹਾਨੂੰ ਮਿਲੂਗਾ ਜੀ, ਆਹ ਦੇਖੋ ਲਾਈਟ ਗ੍ਰੇ ਜਿਹਾ ਰੰਗ ਆ, ਪਿਓਰ ਮਸਲੀਨ ਦੁਪੱਟੇ ਦੇ ਨਾਲ ਤੇਰਾਂ ਸੌ ਪਚਾਨਵੇਂ ਵਾਲੇ ਸੂਟ ਨੇ। ਇਹ ਵੀ ਤੁਹਾਨੂੰ ਮਿਲੂਗਾ ਜੀ ਅੱਜ ਇੱਕ ਸੂਟ ਨੌਂ ਸੌ ਰੁਪਏ ਦਾ ਤੇ ਦੋ ਸੂਟ ਮਿਲਣਗੇ ਸਤਾਰਾਂ ਸੌ ਰੁਪਏ ਦੇ ਜੀ। ਆ ਲਓ, ਦੁਪੱਟਾ ਚੈੱਕ ਕਰੋ, ਕਿੱਡਾ ਸ਼ਾਨਦਾਰ ਦੁਪੱਟਾ, ਪਿਓਰ ਮਸਲੀਨ ਦਾ ਹੀ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਜੀ। ਖੂਬਸੂਰਤ ਪੀਸ, ਕੋਈ ਪੀਸ ਛੱਡਣ ਵਾਲਾ ਨਹੀਂ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ ਤੁਸੀਂ, ਪੂਰੀ ਫਰੰਟ ਦੇ ਉੱਪਰ ਆਰੀ ਦਾ ਕੰਮ ਕੀਤਾ ਹੈ ਜੀ। ਪਿਓਰ COTTON ਦਾ ਸੂਟ ਆ। ਵਰਕ ਦੇਖੋ ਕਿੰਨਾ ਸ਼ਾਨਦਾਰ, ਚੰਗੀ ਤਰ੍ਹਾਂ ਘੇਰੇ ਤੇ ਵੀ ਜਿੰਨੇ ਫਲਾਵਰ ਬਣੇ ਆ ਜੀ, ਸਾਰੇ ਦੇ ਸਾਰੇ ਆਰੀ ਦਾ ਕੰਮ ਕੀਤਾ ਹੋਇਆ। ਨਾਲ ਬਾਟਮ ਮਿਲੂਗੀ ਜੀ ਅਪਰੋਕਸੀਮੇਟਲੀ ਤਿੰਨ ਮੀਟਰ ਦੀ। ਪੂਰੀ ਲੰਬਾਈ ਦੇ ਸੂਟ ਨੇ, ਕੋਈ ਛੋਟਾ ਸੂਟ ਨਹੀਂ ਮਿਲੂਗਾ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਪਿਓਰ ਮਸਲੀਨ ਦਾ ਹੀ ਦੁਪੱਟਾ ਜੀ, ਡਿਜੀਟਲ। ਕਿੰਨਾ ਸੋਹਣਾ ਪੀਸ ਹੈ ਜੀ। ਦੁਪੱਟਾ ਵੀ ਪੂਰਾ ਢਾਈ ਮੀਟਰ ਲੰਬਾ ਦੁਪੱਟਾ ਜੀ। ਇਹਦੇ 'ਚ ਤੁਹਾਨੂੰ ਮੈਂ ਕਲਰ ਦਿਖਾਊਂਗਾ ਜੀ। ਆ ਲਓ, ਕਲਰ ਚੈੱਕ ਕਰੋ, ਕਿੱਡਾ ਸ਼ਾਨਦਾਰ ਰੰਗ ਹੈ ਜੀ। ਆ ਲਓ, ਮਹਿੰਦੀ ਰੰਗ ਮਿਲੂਗਾ ਜੀ ਕਿਹਦੇ ਵਿੱਚ, ਮਹਿੰਦੀ ਕਲਰ ਜੀ। ਤੇ ਇੱਕ ਆ ਮਿਲੂਗਾ ਜੀ ਤੁਹਾਨੂੰ ਲਾਈਟ ਬਰਾਊਨ ਜਿਹਾ ਕਲਰ ਹੈ। ਕਲਰ ਦੋਨੇ ਤਿੰਨ ਚਾਰੇ ਰੰਗ ਵਧੀਆ ਨੇ, ਕੋਈ ਪੀਸ ਛੱਡਣ ਵਾਲਾ ਨਹੀਂ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਨੂੰ ਸਕਰੀਨ ਤੇ। ਨੈਕਸਟ ਆਰਟੀਕਲ ਦਿਖਾਊਂ ਤੁਹਾਨੂੰ ਮੈਂ। ਲਓ ਜੀ, ਪੀਸ ਚੈੱਕ ਕਰੋ, ਨਿਓਨ ਸ਼ੇਡ ਦਾ ਪੀਸ ਆ ਗਿਆ ਜੀ, ਸਿੰਗਲ ਪੀਸ ਹੈ ਜੀ ਇਹ। ਪੀਸ ਵੀ ਬਹੁਤ ਸ਼ਾਨਦਾਰ, ਲਾਜਵਾਬ ਪੀਸ। ਪਹਿਲਾਂ ਵਰਕ ਦੇਖੋ, ਨਿਓਨ ਸ਼ੇਡ ਦਾ ਕਲਰ ਹੈ, ਜਾਮ COTTON ਕੱਪੜਾ, ਢਾਈ metre shirt approximately, bottom ਤਿੰਨ ਮੀਟਰ। ਰੇਟ ਉਹੀ ਰਹੂਗਾ ਜੀ, ਇੱਕ ਸੂਟ ਨੌਂ ਸੌ ਦਾ ਜੀ, ਦੋ ਸੂਟ ਮਿਲਣਗੇ ਜੀ ਅੱਠ ਸਤਾਰਾਂ ਸੌ ਰੁਪਏ ਦੇ ਜੀ। ਸੌਰੀ, ਆ ਲਓ, ਅੱਠ ਸੌ ਪੰਜਾਹ ਦਾ ਪੈ ਗਿਆ ਇੱਕ ਸੂਟ ਤੁਹਾਨੂੰ ਜੇ ਤੁਸੀਂ ਲਓਗੇ ਤਾਂ। ਇੱਕ ਸੂਟ ਮਿਲੂਗਾ ਨੌਂ ਸੌ ਦਾ ਤੇ ਦੋ ਸੂਟ ਮਿਲਣਗੇ ਸਤਾਰਾਂ ਸੌ ਰੁਪਏ ਦੇ ਜੀ। ਆ ਲਓ ਜੀ, ਬਾਰਡਰ ਗ੍ਰੀਨ ਸ਼ੇਡ ਹੈ ਜੀ, ਕਲਰ ਚੈੱਕ ਕਰੋ ਜਰਾ ਔਰ ਪ੍ਰਿੰਟਿੰਗ ਦੇਖੋ। ਆ ਤੁਹਾਨੂੰ ਮੈਂ ਦਿਖਾਉਣਾ, ਆ ਜਿਹੜੇ ਫਲਾਵਰ ਬਣੇ ਆ ਨਾ ਵਿੱਚ ਇਹਦੇ, ਸਾਰਾ ਹਾਈਲਾਈਟ ਕੀਤਾ ਹੈ, ਨਾਲ ਆ ਸਿੱਪੀ ਦਾ ਕੰਮ ਕੀਤਾ ਹੈ ਪੂਰੇ ਦਾ ਪੂਰਾ। ਔਰ ਨੈਕ ਲਾਈਨ ਵੀ ਬਣਿਆ ਹੋਇਆ ਨਾਲ, ਡਿਜੀਟਲ ਪ੍ਰਿੰਟ ਹੈ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ। ਔਰ ਦੁਪੱਟਾ ਦਿਖਾਊਂਗਾ ਤੁਹਾਨੂੰ, ਖੂਬਸੂਰਤ ਦੁਪੱਟਾ ਜੀ। ਆ ਲਓ, ਇਹ ਵੀ ਨੌਂ ਸੌ ਰੁਪਏ ਦਾ ਸੂਟ ਜੀ ਇੱਕ, ਦੋ ਸੂਟ ਸਤਾਰਾਂ ਸੌ ਰੁਪਏ ਦੇ ਜੀ। ਆ ਲਓ, ਪੀਸ ਖੋਲ ਕੇ ਦਿਖਾਊਂਗਾ ਸਾਰੇ ਤੁਹਾਨੂੰ, ਪੀਸ ਹੈ ਹੀ ਬਹੁਤ ਸੋਹਣੇ ਜੀ ਇਹ। ਆ ਲਓ, ਬੈਕ ਪ੍ਰਿੰਟ ਹੈ ਜੀ ਇਹਦੇ ਨਾਲ ਦੀ, ਤੁਹਾਨੂੰ ਮੈਂ ਬੈਕ ਵੀ ਦਿਖਾ ਦਿੰਦਾ। ਆ ਲਓ, ਬੈਕ ਫਰੰਟ ਦੋਨੋਂ ਪ੍ਰਿੰਟ ਨੇ ਜੀ। ਆ ਇਹਦੀ ਫਰੰਟ ਆ। ਪੀਸ ਚੈੱਕ ਕਰੋ ਜਰਾ, ਮੈਰੂਨ ਕਲਰ ਦਾ ਪੀਸ ਆ। ਆ ਨਾਲ ਦੁਪੱਟਾ ਦੇਖੋ ਕਿੱਡਾ ਸੋਹਣਾ ਖੂਬਸੂਰਤ ਦੁਪੱਟਾ, ਮਲਟੀ ਸ਼ੇਡ ਪ੍ਰਿੰਟਿੰਗ, ਪਿਓਰ ਦਾ ਦੁਪੱਟਾ ਜੀ। ਸਿਰਫ ਇੱਕ ਸੂਟ ਨੌਂ ਸੌ ਜੀ, ਦੋ ਸੂਟ ਮਿਲਣਗੇ ਸਤਾਰਾਂ ਸੌ ਰੁਪਏ ਦੇ ਜੀ। ਕਲਰ ਚੈੱਕ ਕਰੋ ਜਰਾ, ਡਾਰਕ ਸ਼ੇਡ ਦਾ ਚਾਰਟ ਆ ਜੀ ਇਹ। ਤਿੰਨ ਕਲਰ ਨੇ, ਤਿੰਨੇ ਕਲਰ ਤੁਹਾਨੂੰ ਮੈਂ ਖੋਲ ਕੇ ਦਿਖਾ ਤੇ। ਜਿਹੜਾ ਵੀ ਤੁਹਾਨੂੰ ਰੰਗ ਪਸੰਦ ਆ ਨਾ, ਬਸ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਦਿਓ, ਬਾਕੀ ਕੰਮ ਮੇਰਾ ਸਾਰਾ ਜੀ। ਸੂਟ ਤੁਹਾਡੇ ਘਰੇ ਪਹੁੰਚੂਗਾ, ਕੋਈ ਐਕਸਟਰਾ ਚਾਰਜ ਨਹੀਂ।
ਆ ਲਓ ਜੀ, ਦੁਪੱਟਾ ਚੈੱਕ ਕਰੋ, ਮਲਟੀ ਸ਼ੇਡ ਪ੍ਰਿੰਟਿੰਗ ਦੁਪੱਟਾ। ਆ ਲਓ ਜੀ, ਡਿਜ਼ਾਈਨ ਤੁਹਾਨੂੰ ਮੈਂ ਦਿਖਾਊਂਗਾ ਅੱਗੇ। ਇੰਗਲਿਸ਼ ਡਿਜ਼ਾਈਨ ਆ ਗਿਆ, ਰਸਟ ਕਲਰ ਦਾ ਪੀਸ ਹੈ ਜੀ। ਪ੍ਰਿੰਟ ਚੈੱਕ ਕਰੋ ਜੀ, ਪੂਰੀ ਫਰੰਟ ਤੇ ਆਰੀ ਦਾ ਕੰਮ ਕੀਤਾ ਹੋਇਆ। ਬਾਰਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ ਤੋਂ ਘੱਟ ਕੋਈ ਸੂਟ ਨਹੀਂ ਜੀ। ਜਾਮ ਕਾਟਨ ਕੱਪੜਾ, ਇੰਗਲਿਸ਼ ਪ੍ਰਿੰਟਿੰਗ ਹੈ, ਮਲਟੀ ਸ਼ੇਡ ਪ੍ਰਿੰਟਿੰਗ ਹੈ। ਆ ਨਾਲ ਦੁਪੱਟਾ ਮਿਲੂਗਾ ਜੀ, ਪਿਓਰ ਦਾ ਦੁਪੱਟਾ, ਵਰਕ ਕੀਤਾ ਹੋਇਆ ਸੂਟ ਦੇ ਉੱਪਰ। ਦੁਪੱਟਾ ਚੈੱਕ ਕਰੋ, ਪੂਰਾ ਲੰਬਾ ਚੌੜਾ ਦੁਪੱਟਾ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ। ਇੱਕ ਕਲਰ 'ਚ ਮਿਲੂਗਾ ਜੀ, ਪਰਪਲ ਸ਼ੇਡ ਜੀ। ਕਲਰ ਦੇਖੋ, ਪੀਸ ਸਾਰੇ ਖੋਲ ਕੇ ਦਿਖਾਊਂਗਾ ਤੁਹਾਨੂੰ ਮੈਂ। ਪਰਪਲ ਕਲਰ ਮਿਲੂਗਾ ਜੀ ਔਰ ਪ੍ਰਿੰਟਿੰਗ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਔਰ ਪੂਰਾ ਲੰਬਾ ਚੌੜਾ ਦੁਪੱਟਾ, ਪਿਓਰ ਦਾ ਦੁਪੱਟਾ ਜੀ, ਖੂਬਸੂਰਤ ਪੀਸ। ਆ ਲਓ ਜੀ, ਬਲੈਕ ਕਲਰ ਆ ਗਿਆ ਜੀ। ਇਹਦੇ ਨਾਲ ਨਾ ਬਲੈਕ ਕਲਰ ਦੀ ਤੁਹਾਨੂੰ ਮਿਲੂਗੀ ਬਾਟਮ। ਪੀਸ ਚੈੱਕ ਕਰੋ ਜਰਾ। ਸਤਾਰਾਂ ਸੌ ਦੇ ਦੋ ਸੂਟ ਜੀ, ਇੱਕ ਸੂਟ ਨੌਂ ਸੌ ਰੁਪਏ ਦਾ। ਆ ਲਓ ਜੀ ਦੁਪੱਟਾ। ਬਸ ਲਾਸਟ ਪੀਸ ਨੇ ਜੀ, ਖਤਮ ਮਾਲ, ਨਾ ਲਿਆਉਣਾ ਤੇ ਨਾ ਅੱਗੇ ਵੇਚਣਾ, ਗਰਮੀ ਵਾਲਾ ਮਾਲ ਖਤਮ ਜੀ। ਆ ਲਓ ਦੁਪੱਟਾ ਦੇਖੋ, ਪੂਰਾ ਲੰਬਾ ਚੌੜਾ ਦੁਪੱਟਾ ਜੀ, ਕੋਈ ਛੋਟਾ ਦੁਪੱਟਾ ਨਹੀਂ। ਆ ਲਓ ਜੀ, ਮਹਿੰਦੀ ਰੰਗ ਵੀ ਆ ਗਿਆ ਇਹਦੇ 'ਚ। ਬਹੁਤ ਸੋਹਣਾ ਸੂਟ, ਕਿੰਨਾ ਸੋਹਣਾ। ਔਰ ਨਾਲ ਦੁਪੱਟਾ ਚੈੱਕ ਕਰੋ ਜੀ, ਬਹੁਤ ਵਧੀਆ ਦੁਪੱਟਾ। ਆ ਲਓ ਦੇਖੋ ਦੁਪੱਟਾ, ਕਿਆ ਬਾਤ ਹੈ। ਇੱਕ ਸੂਟ ਨੌਂ ਸੌ ਜੀ, ਦੋ ਸੂਟ ਮਿਲਣਗੇ ਸਤਾਰਾਂ ਸੌ ਦੇ। ਆ ਲਓ ਜੀ, ਇਹ ਸਿੰਗਲ ਹੀ ਰਹਿ ਗਿਆ। ਇਸ ਡਿਜ਼ਾਈਨ ਦੇ ਘੱਟੋ ਘੱਟ ਵੀ ਮੈਂ ਪੰਜਾਹ ਸੂਟ ਵੇਚੇ ਹੋਣਗੇ ਜੀ, ਪੰਜਾਹ ਤੋਂ ਵੀ ਉੱਪਰ। ਆ ਲਓ, ਮੈਂ ਕਿਹਾ ਘੱਟੋ ਘੱਟ ਬਾਰਾਂ ਪੰਦਰਾਂ ਸੈੱਟ ਤਾਂ ਵੇਚਤੇ ਹੋਣੇ ਇਹਦੇ। ਆ ਲਓ ਜੀ, ਪੀਸ ਚੈੱਕ ਕਰੋ, ਸਿੰਗਲ ਪੀਸ ਜੀ। ਆ ਲਓ ਜੀ, ਨਾਲ ਦੁਪੱਟਾ, ਪਿਓਰ ਦਾ ਹੀ ਦੁਪੱਟਾ ਜੀ, ਆਰੀ ਦਾ ਕੰਮ ਕੀਤਾ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ ਜੀ, ਸਿੰਗਲ ਪੀਸ, ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਆ ਲਓ ਜੀ, ਆ ਵੀ ਹਿੱਟ ਡਿਜ਼ਾਈਨ ਹੈ ਜੀ, ਸਿੰਗਲ ਹੀ ਪੀਸ ਹੈ ਜੀ ਇਹ ਵੀ। ਇੱਕ ਸੂਟ ਨੌਂ ਸੌ ਦਾ ਜੀ, ਦੋ ਸੂਟ ਮਿਲਣਗੇ ਸਤਾਰਾਂ ਸੌ ਰੁਪਏ ਦੇ। ਪੀਸ ਚੈੱਕ ਕਰੋ, ਰਸਟ ਕਲਰ ਦਾ ਪੀਸ ਹੈ ਜੀ, ਸਾਰੀ ਫਰੰਟ ਤੇ ਆਰੀ ਦਾ ਕੰਮ ਕੀਤਾ ਹੋਇਆ, ਛੜੀ ਵਾਲਾ ਡਿਜ਼ਾਈਨ ਬਣਿਆ ਹੋਇਆ, ਨਾਲ ਦੇਖੋ ਵਿੱਚ ਇਹਦੇ ਮਲਟੀ ਸ਼ੇਡ ਪ੍ਰਿੰਟਿੰਗ ਵੀ ਨਾਲ ਆ ਔਰ ਪਿਓਰ ਦਾ ਮਿਲੂਗਾ ਜੀ ਦੁਪੱਟਾ। ਇਹ ਅੱਜ ਸਾਰੇ ਪਿਓਰ ਦੇ ਜਾਂ ਮਸਲੀਨ ਦੁਪੱਟੇ ਵਾਲੇ ਸੂਟ ਨੇ। ਰੇਟ ਰਹੂਗਾ ਇੱਕ ਸੂਟ ਨੌਂ ਸੌ ਜੀ, ਦੋ ਸੂਟ ਸਤਾਰਾਂ ਸੌ। ਆ ਲਓ ਜੀ, ਇਹਦੇ ਚ ਪੀਸ ਮੇਰੇ ਕੋਲ ਬਚੇ ਦੋ। ਜਾਮ ਕਾਟਨ ਕੱਪੜਾ ਜੀ, ਕਿਆ ਬਾਤ ਹੈ। ਪੀਸ ਚੈੱਕ ਕਰੋ, ਆ ਬਾਹਾਂ ਦੇ ਉੱਪਰ ਵੀ ਪ੍ਰਿੰਟਿੰਗ ਦੇਖੋ ਨਾਲ, ਕਿੱਡੀ ਸੋਹਣੀ ਪ੍ਰਿੰਟਿੰਗ ਆ ਬਾਹਾਂ ਤੇ। ਆ ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ। ਇਹ ਮੁਫਤ ਦੇ ਭਾਅ ਸੂਟ ਦੇ ਰਿਹਾ ਜੀ ਤੁਹਾਨੂੰ ਮੈਂ, ਨੋ ਪ੍ਰੋਫਿਟ ਨੋ ਲਾਸ, ਕੋਈ ਪੈਸਾ ਨਹੀਂ ਕਮਾ ਰਿਹਾ ਜਿਹਨਾਂ ਚੋਂ। ਆ ਲਓ ਜੀ, ਪੂਰਾ ਲੰਬਾ ਚੌੜਾ ਦੁਪੱਟਾ। ਆ ਲਓ, ਕਲਰ ਦੇਖੋ ਜਰਾ, ਇੱਕ ਸੂਟ ਜੀ ਨੌਂ ਸੌ ਦਾ, ਦੋ ਸੂਟ ਸਤਾਰਾਂ ਸੌ ਦੇ। ਪਿੰਕਿਸ਼ ਜਿਹਾ ਕਲਰ ਹੈ, ਬਹੁਤ ਵਧੀਆ ਪੀਸ ਹੈ। ਪ੍ਰਿੰਟਿੰਗ ਚੈੱਕ ਕਰੋ ਤੁਸੀਂ ਨਾਲ, ਜਾਮ COTTON ਕੱਪੜਾ ਜੀ। ਆ ਲਓ ਜੀ ਦੁਪੱਟਾ, ਲਾਜਵਾਬ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਜੀ। ਰੇਂਜ ਰਹੂਗੀ ਸਿਰਫ ਇੱਕ ਸੂਟ ਮਿਲੂਗਾ ਜੀ ਨੌਂ ਸੌ ਰੁਪਏ ਦਾ ਤੇ ਦੋ ਸੂਟ ਮਿਲਣਗੇ ਸਤਾਰਾਂ ਸੌ ਰੁਪਏ ਦੇ ਜੀ। ਆ ਲਓ ਜੀ, ਕਰੀਮ ਕਲਰ ਦਾ ਪੀਸ ਆ ਗਿਆ, ਸਿੰਗਲ ਪੀਸ ਹੈ ਜੀ, ਬਹੁਤ ਸੋਹਣਾ ਪੀਸ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ, ਵਾਹ ਬਈ ਵਾਹ, ਨਾਲ ਵਰਕ ਕੀਤਾ ਹੋਇਆ, ਪਿਓਰ ਦਾ ਮਿਲੂਗਾ ਜੀ ਦੁਪੱਟਾ, ਜਾਮ COTTON ਕੱਪੜਾ, ਢਾਈ ਮੀਟਰ ਸ਼ਰਟ, ਬਾਟਮ ਅਪਰੋਕਸੀਮੇਟਲੀ ਤਿੰਨ ਮੀਟਰ, ਖੂਬਸੂਰਤ ਪੀਸ ਜੀ। ਆ ਲਓ ਜੀ, ਯੈਲੋ ਕਲਰ ਆ ਗਿਆ ਜੀ, ਕੀ ਬਾਤ ਹੈ। ਕਲਰ ਚੈੱਕ ਕਰੋ ਜਰਾ, ਫਲਾਵਰ ਦੇਖੋ, ਕੱਲਾ ਕੱਲਾ ਫਲਾਵਰ ਅਲੱਗ ਨਜ਼ਰ ਆਊਗਾ ਜੀ, ਪਿਓਰ ਦੁਪੱਟੇ ਦੇ ਨਾਲ। ਢਾਈ metre shirt, approximately bottom ਤਿੰਨ ਮੀਟਰ। ਆ ਲਓ ਜੀ ਦੁਪੱਟਾ, ਕਿਆ ਬਾਤ ਹੈ, ਦੁਪੱਟਾ ਵੀ ਬਹੁਤ ਸੋਹਣਾ ਦੁਪੱਟਾ ਜੀ। ਆ ਲਓ ਜੀ, ਕਈ ਤੁਹਾਨੂੰ ਲਾਈਟ ਗ੍ਰੇ ਜਿਹਾ ਕਲਰ ਮਿਲੂਗਾ ਜੀ, ਇਹ ਡਿਜ਼ਾਈਨ ਅਲੱਗ ਆ। ਪੀਸ ਚੈੱਕ ਕਰੋ ਜਰਾ, ਬਹੁਤ ਵਧੀਆ ਪੀਸ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ ਦੁਪੱਟਾ, ਕਿਆ ਬਾਤ ਹੈ, ਖੂਬਸੂਰਤ ਪੀਸ। ਆ ਲਓ ਜੀ, ਪੀਸ ਦੇਖੋ ਪਹਿਲਾਂ ਤੁਸੀਂ, ਜਿਹਦੇ ਕੋਲ ਜਾਊਗਾ ਨਾ ਪੀਸ, ਅਗਲਾ ਕਹੂਗਾ ਵੀ ਸੂਟ ਆਇਆ ਬਹੁਤ ਵਧੀਆ, ਔਰ ਸਾਰਿਆਂ ਨਾਲੋਂ ਪਹਿਲਾਂ ਸੇਲ ਹੋਣ ਵਾਲਾ ਸੂਟ ਹੈ ਇਹ ਜੀ, ਬਹੁਤ ਵਧੀਆ ਪੀਸ। ਆ ਲਓ ਜੀ ਦੁਪੱਟਾ, ਪਿਓਰ ਦਾ ਦੁਪੱਟਾ, ਜਾਮ COTTON ਕੱਪੜਾ ਜੀ। ਆ ਦੇਖੋ ਪੀਸ ਕਿੰਨਾ ਸ਼ਾਨਦਾਰ ਪੀਸ ਹੈ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜੋ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਹੁਣ ਜਲਦ ਮਿਲਾਂਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਬਾਏ।